ਨਾ ਪੱਚੀ ਛੱਬੀ ਕਿਲੋ ਵਾਲੀ ਤੁਹਾਨੂੰ ਆਪਾਂ ਮੱਝ ਵੀ ਦਿਖਾਉਣੇ ਹੈਗੇ। ਬਾਕੀ ਸਾਰੀ ਮਾਰੇਗਾ ਥਾਪੀ ਇਹ।
ਇਹ
ਆਏ ਹਾਏ, ਲੈ ਗੱਲ ਸੁਣਾ, ਪੂਰੀਆਂ ਥਾਪੀਆਂ ਮਾਰ ਗਿਆ। ਹੁਣ ਇਦੋਂ ਬਾਅਦ ਝੰਡੀ ਕੱਢੇਗਾ ਹੈ?
ਹੁਣ ਝੰਡੀ ਕੱਢਾਂਗੇ।
ਹਾਂ, ਹੁਣ ਆਪਾਂ ਚਵਾਈ ਕਰਾ ਕੇ ਇਹਨਾਂ ਨੂੰ।
ਉਹ ਮੈਂ ਦੇ ਟੀਕੇ ਟਾਕੇ ਲਾ ਕੇ ਉਹਨਾਂ ਨੇ ਦੁੱਧ ਵੱਧ ਕਰਾਇਆ ਸੀਗਾ।
ਠੀਕ ਹੈ, ਚਲੋ ਉਹਦਾ ਤਾਂ ਐ ਆ ਵੀ ਕੈਮਰੇ ਕੁਮਰੇ ਲੱਗੇ। ਹੁਣ ਪੱਚੀ ਛੱਬੀ ਕਿਲੋ ਵਾਲੀ ਤੁਹਾਨੂੰ ਆਪਾਂ ਮੱਝ ਵੀ ਦਿਖਾਉਣੇ ਹੈਗੇ। ਬਾਕੀ ਸਾਰੀ ਮਾਲਕਾਂ ਨਾਲ ਗੱਲਬਾਤ ਵੀ ਕਰਾਵਾਂਗੇ। ਬਾਕੀ ਥੱਲੋਂ ਤੁਸੀਂ ਚੈੱਕ ਕਰ ਲਓ ਲਾਈਵ ਦੇ ਵਿੱਚ, ਇਹਨੇ ਜੇ ਧਨੌਲੇ ਮੇਲੇ ਦੇ ਵਿੱਚ ਵੀ ਇੱਕੀ ਕਿਲੋ ਦੁੱਧ ਕੱਢਿਆ ਹੋਇਆ। ਬਾਈ ਮਾੜਾ ਜਿਹਾ ਮੋੜ ਲਾ, ਮੱਝ ਸਾਰੀ ਦਿਖਾ ਦਈਏ ਇੱਕ ਵਾਰੀ ਸਿੰਗਾਂ ਸੁੰਗਾਂ ਦੀ, ਤੇ ਬਾਕੀ ਮਾਲਕਾਂ ਨਾਲ ਤੁਹਾਡੀ ਵਿਸ਼ੇਸ਼ ਗੱਲਬਾਤ ਵੀ ਕਰਵਾਉਂਗਾ। ਇਹ ਲੈ ਜਾ, ਲੈ ਜਾ, ਕੋਈ ਗੱਲ ਨਹੀਂ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਇਹ ਆ ਮਿੱਤਰੋ ਘਰੇ ਪੱਚੀ ਛੱਬੀ ਕਿਲੋ ਵਾਲੀ ਮੱਝ, ਤੇ ਮੁੜ ਕੇ ਇਹਦਾ ਕੱਟਾ ਦਿਖਾਉਣੇ ਆ ਜਿਹੜੀ ਬਣਦੇ। ਤੇ ਆ ਆ ਗਿਆ ਇਹਦਾ ਕੱਟਾ। ਬਾਕੀ ਸਾਰੇ ਪਸ਼ੂ ਜਿਹੜੇ ਘਰੇ ਰੱਖੇ ਹੋਏ ਆ ਬਾਈਆਂ ਦੇ ਹਨਾ, ਉਹ ਵੀ ਚੈੱਕ ਕਰ ਲਓ। ਤੇ ਆਜੋ, ਵਿਸ਼ੇਸ਼ ਮੁਲਾਕਾਤ ਰਹੂਗੀ, ਇਸ ਕੱਟੇ ਬਾਰੇ ਵੀ ਜਾਣਕਾਰੀ ਆਪਾਂ ਲੈ ਕੇ ਤੁਹਾਨੂੰ ਦਿੰਨੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇੱਕ ਜਿਹੜੀ ਮੱਝ ਆ ਹਨਾ ਚੰਗੇ ਦੁੱਧ ਵਾਲੀ, ਤੇ ਦੂਜੇ ਸੂਏ ਦਾ ਉਹਦਾ ਕੱਟਾ ਬਾਈ ਸੀਰੇ ਨੇ ਲੈਤਾ। ਮੱਝ ਦੇ ਮਾਲਕਾਂ ਨਾਲ ਵੀ ਆਪਾਂ ਗੱਲਬਾਤ ਕਰਵਾਵਾਂਗੇ, ਕਿਹੜੇ ਪਿੰਡ ਪਹੁੰਚੇ ਆ, ਸਾਰੀ ਜਾਣਕਾਰੀ ਸਾਹਿਤ ਵੀਡੀਓ ਰਹੂਗੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਮਾਲਕੋ, ਪਹਿਲਾਂ ਤਾਂ ਤੁਸੀਂ ਜੇ ਗੱਲ ਕਰੀਏ ਬਜ਼ੁਰਗੋ ਵੀ ਤੁਹਾਡਾ ਨਾਮ ਕੀ ਆ ਗਿਆ ਤੇ ਪਿੰਡ ਕਿਹੜਾ ਆ ਗਿਆ?
ਹਾਂਜੀ, ਰੂਪ ਰੂਪ ਸਿੰਘ ਆ ਜੀ ਮੇਰਾ ਨਾਮ, ਪਿੰਡ ਨਾਰਾ ਹੈ ਜੀ ਸਾਡਾ।
ਪਿੰਡ ਨਾਰਾ ਆ ਗਿਆ, ਜ਼ਿਲ੍ਹਾ ਮਾਨਸਾ ਆ ਗਿਆ।
ਹਾਂਜੀ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਹੈ ਜੀ।
ਠੀਕ ਹੈ ਜੀ। ਤੇ ਅੰਕਲ ਜੀ ਤੁਹਾਡਾ ਨਾਂ ਕੀ ਆ ਗਿਆ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ। ਠੀਕ ਹੈ ਜੀ। ਇਹ ਹਰਜਿੰਦਰ ਸਿੰਘ ਜੀ ਆ ਗਏ ਜੇ ਗੱਲ ਕਰੀਏ ਮੱਝ ਦੇ ਮਾਲਕ, ਤੇ ਇਹ ਤੁਹਾਡੇ ਚਾਚਾ ਜੀ ਆ ਗਏ।
ਚਾਚਾ ਜੀ ਹੈ ਜੀ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਸੀਰੇ ਨਾਲ ਵੀ ਗੱਲ ਕਰਵਾਤ ਕਰਵਾ ਦਈਏ। ਬਾਈ ਸੀਰੇ ਦਾ ਪਿੰਡ ਕਿਹੜਾ? ਬਾਈ ਸੀਰੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਬਈ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਨਾ। ਨਾਮ ਬਈ ਮੇਰਾ ਜਗਸੀਰ ਹੈ, ਸੀਰਾ ਕਹਿੰਦੇ ਨੇ।
ਅੱਛਾ, ਜਗਸੀਰ, ਠੀਕ ਆ। ਤੇ ਇਧਰੋਂ ਬਾਈ ਨਾਰਾ ਪਿੰਡ ਤੋਂ ਹੀ ਆ ਗਿਆ। ਬਾਪੂ ਜੀ ਗੱਲ ਕਰਕੇ ਮੱਝ ਬਾਰੇ ਹਨਾ, ਤੇ ਮੱਝ ਦੀ ਸਾਨੂੰ ਡਿਟੇਲ ਦੱਸੋ ਵੀ ਕਿਵੇਂ ਸਬੱਬ ਜਿਹਾ ਬਣਿਆ ਤੁਹਾਨੂੰ ਵੀ ਕੱਟਾ ਸੀਰੇ ਨੂੰ ਦੇ ਦੇਗੇ।
ਹਾਂਜੀ, ਮੱਝ ਜੀ, ਮੱਝ ਜੀ ਕੱਟਾ ਜੀ ਤੇ ਬਸ ਚ ਮਗਰੋਂ ਆਇਆ ਸੀ, ਲਿਆਂਦਾ ਸੀ ਕੱਟਾ ਸੀ।
ਅੱਛਾ,
ਤੇ ਇਹ ਮੱਝ ਦੇ ਟੀਕਾ ਕਿਹੜਾ ਲੱਗਿਆ ਗੁਰਵਿੰਦਰ?
H L T V.
H ਹਾਂ, ਉਹਦਾ ਟੀਕਾ ਲੱਗਿਆ।
H L D B ਦਾ, ਠੀਕ ਹੈ, ਠੀਕ ਹੈ।
ਤੇ ਮੱਝ ਹੁਣ ਸਾਡੀ ਤੀਜੇ ਸੂਏ ਹੈ।
ਤੀਜੇ ਸੂਏ ਹੈ, ਠੀਕ ਹੈ।
ਹਾਂਜੀ, ਤੇ ਛੱਬੀ ਲੀਟਰ ਦੁੱਧ ਸਾਡੇ ਘਰੇ ਕੱਢਦੀ ਰਹੀ ਹੈ, ਨੋਰਮਲ ਕੱਢਦੀ ਹੈ, ਨੋਰਮਲ ਦਾਣੇ ਤੇ।
ਛੱਬੀ, ਠੀਕ ਹੈ, ਨਾਰਮਲ ਦਾਣੇ ਤੇ, ਠੀਕ ਆ।
ਹਾਂਜੀ,
ਤੇ ਕਿਤੇ ਰਿਕਾਰਡ ਜਿਵੇਂ ਹੁਣ ਮੇਲੇ ਤੇ?
ਰਿਕਾਰਡ ਜੀ ਅਸੀਂ ਮੇਲੇ ਤੇ ਲਗਾਏ ਸੀ ਜੀ। ਪਹਿਲਾਂ ਤਾਂ ਅਸੀਂ ਇਹ ਜਦੋਂ ਮੈਂ ਉੱਥੋਂ ਲਿਆਂਦੀ ਹੈ ਹਿਸਾਰ ਯੂਨੀਵਰਸਿਟੀ 'ਚ, ਉੱਥੇ ਇੱਕ ਲੀਟਰ ਸੱਤ ਸੌ ਗ੍ਰਾਮ ਦੁੱਧ ਕੱਢਿਆ ਮੈਂ ਨੇ ਸਾਡੀ।
ਠੀਕ ਹੈ।
ਇਹ ਮਤਲਬ ਅਸੀਂ ਉਹੋ ਹੀ ਸਰਟੀਫਿਕੇਟ ਵੇਖ ਕੇ ਮੈਂ ਲਿਆਂਦੀ ਹੈ।
ਅੱਛਾ ਅੱਛਾ,
ਫਿਰ ਜੀ ਅਸੀਂ ਧਨੌਲੇ ਲੈ ਗਏ ਇੱਥੇ ਮੇਲੇ ਤੇ, ਉੱਥੇ ਸਾਡੀ ਮੈਂ ਕੱਢਦੀ ਰਹੀ ਹੈ ਦੂਜਾ ਬਾਈ ਸਾਢੇ ਬਾਈ ਲੀਟਰ ਦੁੱਧ ਕੱਢਦੀ ਰਹੀ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਤੇ ਕਿੰਨਵੇਂ ਨਾ ਪਾਣੀ ਨਹੀਂ ਪੀਤਾ, ਠੀਕ ਹੈ।
ਹਾਂਜੀ, ਉੱਥੇ ਮੈਂ ਨੇ ਪਾਣੀ ਨਹੀਂ ਪੀਤਾ ਜੀ ਤਿੰਨ ਦਿਨ। ਹਾਂਜੀ, ਤਾਂ ਮੈਂ ਦੁੱਧ ਟੁੱਟ ਗਈ।
ਠੀਕ ਹੈ। ਤੇ ਕਿੰਨਵੇਂ ਨੰਬਰ ਤੇ ਆ ਗਈ ਸੀ ਉੱਥੇ ਧਨੌਲੇ ਇਹ ਮੱਝ?
ਉੱਥੇ ਮੈਂ ਜੀ ਸਾਡੀ ਊਂ ਤਾਂ ਤੀਜੇ ਨੰਬਰ ਤੇ ਹੈ, ਪਰ ਸਾਨੂੰ ਨੰਬਰ ਚੌਥਾ ਦਿੰਦੇ ਸੀ।
ਠੀਕ ਹੈ,
ਉਹ ਮੈਂ ਦੇ ਟੀਕੇ ਟਾਕੇ ਲਾ ਕੇ ਉਹਨਾਂ ਨੇ ਦੁੱਧ ਵੱਧ ਕਰਾਇਆ ਸੀਗਾ।
ਠੀਕ ਹੈ।
ਹਾਂ ਹਾਂ
ਚਲੋ ਉਹਦਾ ਤਾਂ ਐਂ ਆ ਵੀ ਕੈਮਰੇ ਕੁਮਰੇ ਲੱਗੇ ਸੀ ਬਾਪੂ ਉੱਥੇ, ਤੇ ਪੂਰਾ ਇੰਤਜ਼ਾਮ ਸੀ, ਇਹ ਕੰਮ ਤਾਂ ਨਹੀਂ ਹੋਇਆ ਉੱਥੇ।
ਹਾਂ, ਤੇ ਮੱਝਾਂ ਫੜੀਆਂ ਵੀ ਗਈਆਂ ਉੱਥੇ, ਫੜੀਆਂ ਗਈਆਂ, ਮੈਂ ਸਾਡੇ ਨਾਲ ਫੜੀ ਗਈ ਆ ਮੈਂ।
ਅੱਛਾ, ਉਹ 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 ਅੱਛਾ, ਚੱਲ ਕੋਈ ਗੱਲ ਨਹੀਂ, ਭਲਾ ਕਰੇ ਉਹਨਾਂ ਦਾ ਵੀ।
ਹਾਂ
ਤੇ ਜਿਹੜਾ ਹੁਣ ਕੱਟਾ ਹੈਗਾ ਇਹਦਾ ਹਨਾ, ਦੂਜੇ ਸੂਏ ਦਾ ਕੱਟਾ ਦਿੱਤਾ ਸੀਰੇ ਨੂੰ।
ਹਾਂਜੀ ਹਾਂਜੀ, ਦੂਜੇ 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 ਹੁਣ ਫੇਰ ਕੱਟਾ ਮਗਰ।
ਅੱਛਾ, ਠੀਕ ਹੈ। ਹੁਣ ਫੇਰ ਮਗਰ ਕੱਟਾ, ਠੀਕ ਆ।
ਹਾਂ,
ਜੇ ਗੱਲ ਕਰਕੇ ਦੋਸਤੋ, ਜਿਵੇਂ ਮੱਝਾਂ ਕਹਿ ਦਿੰਦੇ ਆ ਵੀ ਕਿੰਨੇ ਦੁੱਧ ਵਾਲੀਆਂ, ਅਸੀਂ ਤਾਂ ਕਦੇ ਦੇਖਿਆ ਨਹੀਂ ਹਨਾ। ਬਾਪੂ ਦੇ ਘਰੇ ਮੱਝ ਆ, ਮੈਨੂੰ ਐਂ ਲੱਗਦਾ ਵੀ ਵੀਹ ਕੁ ਕਿਲੋ ਤੇ ਤਾਂ ਹੁਣ ਵੀ ਹੋਊਗੀ,
ਨਹੀਂ, ਇੱਕ ਹੀ ਇੱਕ ਹੀ ਹੈ ਜੀ ਇਹਦੀ, ਇੱਕ ਹੀ ਹੈਗਾ।
ਵੀਹ ਇੱਕੀ ਕਿਲੋ ਹੈਗਾ, ਕੋਈ ਦੇਖ ਵੀ ਸਕਦਾ ਆ ਕੇ ਹਨਾ।
ਹਾਂ, ਨਾ ਚੋ ਕੇ ਵੇਖ ਲੈ ਭਾਵੇਂ, ਚਵਾ ਲੈ ਭਾਵੇਂ।
ਜਵਾਬ ਮਾਰਦਾ ਥਾਪੀ ਪੂਰੀ ਬਾਬਾ, ਫਿਰ ਜਮਾ ਥਾਪੀ ਆ।
ਹਾਂ, ਥਾਪੀ ਜਮਾਂ, ਹਾਂ ਜਮਾਂ।
ਆਏ ਹਾਏ। ਤੇ ਬਾਈ ਸਿਰੇ ਤੇਰਾ ਸਬੱਬ ਕਿਵੇਂ, ਮੈਨੂੰ ਐਂ ਦੱਸ ਵੀ ਕੱਟੇ ਵਾਲਾ ਸਬੱਬ ਤੇਰੇ ਨਾਲ ਕਿਵੇਂ ਭਿੜਿਆ ਫਿਰ ਬਜ਼ੁਰਗਾਂ ਦਾ?
ਇਹ ਨਾ ਬਾਈ ਜਦੋਂ ਉੱਥੇ ਮੇਲੇ 'ਤੇ ਚੱਲ ਮੈਂ ਮੱਝ ਲੈ ਕੇ ਬਾਗੇ, ਦੂਏ ਦਿਨ ਆਪਣੇ ਘਰਾਂ ਚੋਂ ਆਪਣੇ ਚਾਚਾ ਜੀ ਥਾਂ ਦੇ ਲੱਗਦੇ ਨੇ, ਉਹ ਕੈਨੇਡਾ 'ਚ ਨੇਗੇ।
ਹਾਂ ਹਾਂ, ਕੈਨੇਡਾ 'ਚ ਨੇ।
ਇਹਨਾਂ ਨੇ ਉੱਥੋਂ ਫੋਨ ਕਰਵਾਇਆ ਵੀ ਐਂ ਕਰਕੇ ਸਾਨੂੰ ਪਤਾ ਨਹੀਂ ਮੱਝ ਦੀ ਕਿਵੇਂ ਚਬਾਈ ਕਰਾਉਣੀ ਹੈ ਨਾ, ਅਤੇ ਵੀ ਸਾਡੀ ਮੈਂ ਆ ਕੇ ਬਿਮਾਰ ਹੋ ਗਈ, ਪੱਠੇ ਨਹੀਂ ਖਾਂਦੀ ਹੈਗੀ, ਪਾਣੀ ਨਹੀਂ ਪੀ ਰਹੀ।
ਠੀਕ ਹੈ। ਹੂੰ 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 ਹਾਂ,
ਅਤੇ ਚਲੋ ਮੈਂ ਉੱਦੇ ਤਾਂ ਬਾਹਰੇ ਸੀਗਾ, ਦੂਏ ਦਿਨ ਚਲੋ ਮੇਲੇ 'ਤੇ ਜਦੋਂ ਗਿਆ ਉਹਨਾਂ ਕੋਲੇ ਜਾ ਕੇ ਉੱਥੇ, ਅਤੇ ਜਾ ਕੇ ਫਿਰ ਅਸੀਂ ਉਹ ਡਾਕਟਰ ਨੂੰ ਦਵਾਈ ਦਵੂਈ ਦਿੱਤੀ ਮੱਝ ਅਤੇ ਠੀਕ ਹੋ ਗਈ।
ਠੀਕ ਹੈ। ਅੱਛਾ,
ਫਿਰ ਪਾਣੀ ਇੱਥੋਂ ਮੰਗਵਾਇਆ ਗੱਡੀ 'ਤੇ, ਫਿਰ ਇਹਨੇ ਉੱਥੇ ਮੇਲੇ 'ਤੇ ਆਪਣੀ ਇੱਕੀ ਛੇ ਸੌ, ਠੀਕ ਹੈ ਨਾ, ਮੇਲੇ ਦਾ ਦੁੱਧ ਰਿਕਾਰਡ ਕਰਵਾਇਆ ਗਾ।
ਹਾਂ,
ਫਿਰ ਉਹ ਤੋਂ ਬਾਅਦ ਲਾਸਟ ਚਵਾਈਆਂ ਵੇਲੇ ਮੈਂ ਹੀਟ 'ਚ ਆ ਗਈ, ਠੀਕ ਹੈ ਨਾ।
ਠੀਕ ਹੈ। ਅੱਛਾ,
ਮੈਨੂੰ ਕਹਿੰਦੇ ਵੀ ਹੀਟ 'ਚ ਆ ਗਈ, ਕੋਈ ਟੀਪਾ ਮੈਂ ਕੁਛ ਨਹੀਂ, ਠੀਕ ਹੈ ਨਾ, ਵੀ ਆਪਣੀ ਨੋਰਮਲ ਮੈਂ ਆ, ਨੈਚੁਰਲ ਦੁੱਧ ਕੱਢ ਰਹੀ ਹੈ ਨਾ, ਕੋਈ ਮੈਡੀਕਲ ਨਹੀਂ, ਕੋਈ ਲੀਵਰ ਟੌਨਕ ਨਹੀਂ, ਠੀਕ ਹੈ ਨਾ।
ਸਹੀ ਗੱਲ ਆ। ਠੀਕ ਹੈ ਗੱਲ, ਠੀਕ ਹੈ।
ਲੇਟੀ ਪਾਉਂਦੇ ਸੀਗੇ ਇਹ ਅਤੇ ਬੜੇਮਿਆਂ ਦੀ ਖਾਲਾ ਅਤੇ ਬੜੇਵੇਂ ਅਤੇ ਮੇਥੇ, ਚਾਰ ਚੀਜ਼ਾਂ ਪਾਉਂਦੇ ਸੀ।
ਹਾਂ, ਅੱਛਾ, ਹਾਂ ਹਾਂ
ਉਹਨਾਂ ਨਾਲ ਦੁੱਧ ਤੋਂ ਉੱਥੇ ਨਹੀਂ ਇੱਕੀ ਛੇ ਸੌ ਮੰਨ ਕੇ ਚੱਲੋ ਵੀ ਮੇਲੇ 'ਤੇ ਚਵਾਇਆ ਧਨੌਲੇ।
ਹਾਂ। ਫਿਰ ਮੈਨੂੰ ਐਂ ਲੱਗਦਾ, ਮੈਂ ਤੈਨੂੰ ਵਿੱਚੋਂ ਜੀ ਗੱਲ ਮੈਂ ਦੱਸ ਦਿੰਦਾ ਵੀ ਭਈ ਦੁੱਧ ਚੰਗਾ ਸੀ ਮੱਝ ਥੱਲੇ, ਮੈਂ ਤੁਹਾਨੂੰ ਦੱਸਾਂ ਗੱਲ, ਤੇ ਸੀਰੇ ਨੇ ਆਖਿਆ ਵੀ ਇਹਨਾਂ ਨੇ ਕੱਟਾ ਦੇਣਾ ਸੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਮੈਨੂੰ ਐਂ ਲੱਗਿਆ ਵੀ ਸੀਰਾ ਕਹਿੰਦਾ ਸੀਗਾ ਵੀ ਜਿੰਨੇ ਕੁ ਰੁਪਈਏ ਲੱਗੇ ਕਿਸੇ ਹੋਰ ਨੇ ਲਾਏ ਸੀ ਹਨਾ।
ਹਾਂ
ਉਦੋਂ ਤਾਂ ਘੱਟ ਹੀ ਦੇ ਕੇ ਗਿਆ, ਰਿਸ਼ਤੇਦਾਰੀ ਕਰਕੇ, ਰਿਸ਼ਤੇਦਾਰੀ ਕਰਕੇ
ਅੱਛਾ, ਉਦੋਂ ਕਾ
ਵੀ ਆਪਣੀ ਗਾਹਾਂ ਉਦੋਂ ਬਾਅਦ ਰਿਸ਼ਤੇਦਾਰੀ ਹੋ ਗਈ ਹੈ।
ਘੱਟ ਹੀ ਦੇ ਕੇ ਗਿਆ।
ਮੈਨੂੰ ਕਹਿੰਦੇ ਕੱਟਾ ਦੇਣਾ ਵੀ, ਚਲੋ ਮਹਾਂ ਵੀ ਮੈਂ ਹੁਣ ਵੀ ਆਪਾਂ ਕਹਿ ਸਕਦੇ ਆਮ ਹੁਣ ਮੈਂ ਇਹਨਾਂ ਕੋਲੇ
ਨੌ ਹਜ਼ਾਰ ਘੱਟ ਨਾਲ ਲੱਗਿਆ ਇਹ।
ਨੌ ਹਜ਼ਾਰ ਕੱਟਣ ਵਾਲਾ,
ਛੱਬੀ ਕਿੱਲੋ
ਹਾਂ, ਰਿਸ਼ਤੇਦਾਰੀ ਨਾ ਨਾ ਆਪਾਂ ਇਹਨੂੰ ਆਖਿਆ ਵਾਧਾ ਕਰੇ ਗਾਂ ਨੂੰ, ਇਹਦੇ ਤੋਂ ਟੀਕੇ ਵੀ ਨਾ, ਰਿਸ਼ਤੇਦਾਰੀ ਹੈ।
ਚੱਲ ਕੋਈ ਗੱਲ ਨਹੀਂ, ਵਾਧਾ ਕਰੇ।
ਤੇ
ਹੈਂ ਹਾਂ।
ਹਾਂ, ਨਹੀਂ ਸਹੀ ਗੱਲ ਆ।
ਛੱਬੀ ਕਿੱਲੋ ਮੈਂ ਵਾਲੀ ਹੁਣ ਦੋ ਉਹ ਮੰਨ ਕੇ ਚੱਲੋ ਵੀ ਇਹ ਦੁੱਧ ਕੱਢਦੀ ਆ, ਠੀਕ ਆ ਨਾ, ਨੋਰਮਲ ਖੁਰਾਕ ਤੇ ਇਹਨਾਂ ਕੋਲੇ, ਠੀਕ ਆ ਨਾ।
ਠੀਕ ਹੈ। ਹਾਂ ਹਾਂ
ਵੀ ਆਪਾਂ ਤਾਂ ਹੁਣ ਚੱਲ ਦੇਖਦੇ ਰਹਿਣੇ ਆ ਹਨਾ, ਵੀ ਪੱਚੀ ਛੱਬੀ ਕਿੱਲੋ ਵਾਲੀ ਮੈਂ ਬਹੁਤ ਘੱਟ ਮਿਲਦੀ ਹੈਗੀ ਹਨਾ ਹੈਂ।
ਹਾਂ, ਘੱਟ ਮਿਲਦੀ ਹੈ, ਗੱਲ ਪੱਕੀ ਹੈ ਤੇਰੀ।
ਅਤੇ ਫਿਰ ਆਪਾਂ ਹੁਣ ਚੱਲ ਐਂ ਦੇਖ ਲਿਆ ਵੀ ਆਪਣੇ ਰਿਸ਼ਤੇਦਾਰ ਨੇਗੇ, ਠੀਕ ਹੈ ਨਾ, ਅਤੇ ਚਲੋ ਵੀ ਚੰਗਾ ਇਹਦੇ ਮਾਮਾ ਅੱਗੇ ਜਿਹੜਾ ਐਚ ਐਲ ਡੀ ਬੀ ਦਾ ਹੈਗਾ ਇਹ ਚਾਰ ਹਜ਼ਾਰ ਪਲੱਸ ਆ, ਡਾਕਟਰ ਨਾਲ ਗੱਲ ਹੋਈ ਸੀਗੀ, ਠੀਕ ਹੈ ਨਾ।
ਹਾਂ, ਠੀਕ ਹੈ।
ਅਤੇ ਨਾਂ ਦਾ ਆਪਾਂ ਨੂੰ ਪਤਾ ਨਹੀਂ ਵੀ ਹਜੇ ਕਿਹੜਾ ਦਾ, ਐਵੇਂ ਆਪਾਂ ਝੂਠ ਕਰੀਏ ਫਲਾਣੇ ਦਾ ਉਹਦਾ ਹੈ ਨਾ।
ਨਹੀਂ ਸਹੀ ਗੱਲ ਹੈ, ਸਹੀ ਗੱਲ।
ਵੀ ਆਪਾਂ ਨੂੰ ਚੱਲ ਆਪਣੇ ਕੋਲ ਵੀ ਦਸ ਪੰਦਰਾਂ ਘਰੇ ਮੱਝਾਂ ਨੇਗੇ, ਠੀਕ ਆ, ਵੀ ਚੱਲ ਅੱਗੇ ਚੰਗੀ ਮੈਂਹ ਦਾ ਕੱਟਾ ਗਾ, ਤਾਂ ਕਰਕੇ ਆਪਣੇ ਲੈ ਲਿਆ ਵੀ ਝੂਠ ਵਾਲੇ ਰਿਸ਼ਤੇਦਾਰ ਨਹੀਂ ਹੈਗੇ ਬੋਲਣ ਵਾਲੇ।
ਚੰਗੀ ਮੈਂ ਦਾ ਕੱਟਾ। ਹਾਂ ਹਾਂ,
ਹੋ ਸਕਦਾ ਥੋੜ੍ਹੇ ਦਿਨਾਂ ਤੱਕ ਇਹਨਾਂ ਨੂੰ ਕਹਿਣੇ ਆ ਵੀ ਇਹ ਚੀਜ਼ ਆਉਂਦੇ ਨੇ ਵੀ ਤੁਸੀਂ ਇਹਦੀ ਮੈਂਹ ਦੀ ਚਬਾਈ ਕਰਾਓ।
ਠੀਕ ਹੈ। ਦੁਬਾਰੇ ਵੀ ਵੀਹ ਪੱਚੀ ਕਿਲੋ ਦੇ ਕਰਕੇ।
ਹਾਂ, ਦੁਬਾਰੇ ਹੁਣ ਘਰੇ ਲੈਬ ਚਬਾਈ ਕਰਾਓ, ਆਪਾਂ ਇੱਥੇ ਲੋਕਾਂ ਨੂੰ ਦਿਖਾ ਸਕੀਏ ਵੀ ਹਾਂ ਪੱਚੀ ਕਿਲੋ ਛੱਬੀ ਕਿਲੋ ਵਾਲੀ ਮੈਂ ਨੋਰਮਲ ਆਮ ਘਰੇ ਹੈਗੀਆਂ ਨੇਗੀਆਂ ਮੱਝਾਂ, ਠੀਕ ਹੈ ਨਾ, ਹੈ ਨਾਰਮਲ ਡਾਇਟ ਤੇ ਕੋਈ ਮੈਂ ਅੱਜ ਵੀ ਨਹੀਂ ਕੋਈ ਇਹ ਲੀਵਰ ਟੌਨਿਕ, ਮੈਂ ਇਹਨਾਂ ਨੂੰ ਕਿਹਾ ਵੀ ਲੀਵਰ ਟੌਨਿਕ ਦੇ ਦਿਆ ਕਰੋ ਤੁਸੀਂ, ਕਹਿੰਦੇ ਨਾ।
ਹਾਂ, ਗੱਲ ਪੱਕੀ ਹੈ ਬਈ। ਹਾਂ, ਅੱਛਾ,
ਅਸੀਂ ਕਹਿੰਦੇ ਲੀਵਰ ਟੌਨਿਕ ਦੇ ਦੀ, ਸਾਡੀ ਮੱਝ ਦੁੱਧ ਘਟ ਗਈ।
ਠੀਕ ਹੈ ਠੀਕ ਹੈ
ਠੀਕ ਹੈ ਨਾ, ਜਮਾਂ ਕੁਛ ਨਹੀਂ ਦੇਣਾ, ਨਾਰਮਲੀ ਮੰਨ ਕੇ ਚੱਲ ਜਿਵੇਂ ਖਾਂਦੀ ਆ ਸਵੇਰੇ ਸ਼ਾਮ ਉਵੇਂ ਹੀ ਰਿੰਨ ਕੇ ਪਾਉਂਦੇ ਨੇਗੇ ਇਹ, ਠੀਕ ਹੈ ਨਾ, ਕੋਈ ਫੀਡ ਵੀ ਨਹੀਂ ਪਾਉਂਦੇ ਹੈਗੇ ਉਹਦੇ ਉੱਤੇ, ਕਹਿੰਦੇ ਦੁੱਧ ਕੱਢਦੀ ਹੈ, ਤਾਂ ਕਰਕੇ ਫਿਰ ਆਪਾਂ ਲੈਤਾ ਵੀ ਕੱਟਾ, ਠੀਕ ਹੈ ਨਾ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ,
ਮੈਂ ਇਹ ਚੰਗੇ ਕਿਸੇ ਬਰੀਡਰ ਕੋਲੇ ਹੋਰ ਹੋਵੇ, ਠੀਕ ਹੈ ਨਾ, ਆਪਾਂ ਇਹਨੂੰ ਤੀਹ ਲੀਟਰ ਵਾਲੀ ਮੱਝ ਕਹਿ ਸਕਦੇ ਆਂਗੇ, ਠੀਕ ਹੈ ਨਾ।
ਹਾਂ, ਤੀਹ ਕਿਲੋ ਵਾਲੀ ਮੱਝ ਕਹਿ ਸਕਦੇ ਆ ਬਾਈ ਸੀਰੇ ਦੇ ਕਹਿਣ ਦੇ ਮੁਤਾਬਕ।
ਹਾਂ, ਜਿਵੇਂ ਹੁਣ ਮੈਡੀਕਲ ਦੇ ਕੇ ਹੋਰ ਦੇ ਕੇ ਚਵਾਉਣਾ ਹੋਵੇ ਤੀਹ ਕਿੱਲੋ ਮੈਂ ਦੁੱਧ ਤੇ ਉਹ
ਕੱਢੂਗੀ ਯਾਰ ਦੁੱਧ ਜੇ।
ਕੱਢੂਗੀ। ਹਾਂ, ਮੈਂ ਤੂੰ ਮੈਂ ਤੂੰ ਮੈਂ ਤੈਨੂੰ ਦੱਸਾਂ ਗੱਲ,
ਹਾਂ, ਕੱਢਦੀ ਆ। ਮੈਂ ਅਸੀਂ ਜੇ ਵੰਡ ਕਰੀਏ, ਮੈਂ ਕੱਢਦੀ ਆ। ਹਾਂ
ਹਾਂ।
ਸਾਰੇ ਟੱਬਰ ਚ ਤੂੰ ਕੈੜਾ ਬੰਦਾ ਤੇ ਤੂੰ ਕੈੜਾ ਬਣ ਕੇ ਰਹੀ ਬਸ, ਹਨਾ?
ਹਾਂ ਹਾਂ, ਨਾ ਨਾ, ਆਪਾਂ ਹਾਂ ਹਾਂ, ਅੱਛਾ ਠੀਕ ਹੈ ਜੀ।
ਚੰਗਾ, ਚੜ੍ਹਦੀ ਕਲਾ ਵਾਲੀ
ਹਾਂ, ਚੜ੍ਹਦੀ ਕਲਾ ਜੀ
ਹੁਣ ਅੱਜ
ਗੱਲ ਰੱਖੀ।
ਰਹੋ, ਠੀਕ।
ਆਪਾਂ ਇਸ ਕਰਕੇ ਇਹਨੂੰ ਮੈਂ ਇਹਨੂੰ ਆਇਆ ਇਹਨਾਂ ਕੋਲੇ ਉਹ ਲੈਤਾ, ਇਹਨਾਂ ਦੀ ਵੀਡੀਓ ਬਣਾਈ, ਇਹਨਾਂ ਨੂੰ ਵੀ ਚੱਲ ਹੌਸਲਾ ਵਧਾਈ ਦਿੱਤੀ ਆ ਵੀ ਕੋਈ ਗੱਲ ਨਹੀਂ, ਆਪਣੀ ਮੈਂ ਨੇ ਉੱਥੇ ਮੇਲੇ ਤੇ ਇੱਕੀ ਛੇ ਸੌ ਕੱਢਿਆ, ਬਹੁਤ ਹੋ ਗਿਆ ਦੁੱਧ।
ਹਾਂ, ਹੌਸਲਾ ਆ ਇੱਕ ਮੈਂ ਮੈਂ ਇੱਕ ਗੱਲ ਦੱਸਾਂ,
ਤੇ ਵੀ ਹੁਣ ਆਉਣ ਵਾਲੇ ਟਾਈਮ 'ਤੇ ਤੁਸੀਂ ਚਵਾਈ ਕਰਾਓ ਮੈਂ ਦੀ, ਫਿਰ ਆਪਾਂ
ਇੱਕ ਜੀ ਅਸੀਂ ਨਵੇਂ ਬੰਦੇ ਸੀਗੇ,
ਹਾਂ
ਹਾਂ
ਪਤਾ ਨਹੀਂ ਸੀਗਾ ਇਸ ਬਾਰੇ ਵੀ ਮੇਲਿਆਂ 'ਚ ਕਿਵੇਂ ਜਾਈਦਾ, ਤੇ ਇਹ ਤਾਂ ਘਰੋਂ ਜਿਵੇਂ ਜੱਟ ਜਾਂਦੇ ਹੁੰਦੇ ਉਵੇਂ ਲੈ ਗਏ ਹੈਂ।
ਹਾਂ, ਅੱਛਾ, ਠੀਕ ਹੈ, ਲੈ ਗਏ। ਇਹ ਮੈਂ ਇੱਕ ਹੋਰ ਗੱਲ, ਜੱਟਾਂ ਨੇ ਕਰਿਆ ਕਿ ਗੱਡੀ ਤੇ ਚੜਾ ਲਈ ਮੈਂ,
ਹਾਂ ਹਾਂ,
ਟਰਾਲੀ ਦੀ ਲੈ ਕੇ ਗਿਆ ਆਪਦੀ ਤੇ
ਤੇ ਠੰਡ ਸੀਗੀ, ਨਾ ਕੋਈ ਪੱਲੀ ਪਾਈ ਨਾ ਕੋਈ।
ਨਾ ਨਾ, ਕੁਛ ਨਹੀਂ ਪਾਇਆ ਅਸੀਂ, ਉੱਥੇ ਵੀ ਨਹੀਂ ਪਾਇਆ।
ਹਾਂ
ਉੱਥੇ ਲੋਕ ਪਾਉਂਦੇ ਸੀਗੇ ਉੱਤੇ ਕੰਬਲ, ਅਸੀਂ ਉੱਥੇ ਉਹ ਵੀ ਨਹੀਂ ਪਾਉਂਦੇ ਸੀ।
ਹਾਂ
ਮੈਂ ਇਹਨੂੰ ਆਖਿਆ ਆਪਾਂ ਹੀ ਪਾ ਦਈਏ, ਭਤੀਜੇ ਨੂੰ ਆਖਿਆ, ਇਹ ਇਹਦਾ ਚਾਚਾ ਆਪਾਂ ਕਦੇ ਘਰੇ ਨਹੀਂ ਪਾਇਆ।
ਹਾਂ, ਠੀਕ ਹੈ। ਮੈਂ ਤੁਹਾਨੂੰ ਇੱਕ ਹੋਰ ਦੱਸਾਂ ਗੱਲ, ਕਹਿੰਦਾ ਵੀ ਅਸੀਂ ਤਾਂ ਕਹਿੰਦਾ ਮਤਲਬ ਬਾਪੂ ਕਹਿੰਦਾ ਵੀ ਸੱਤ ਵਜੇ ਤੜਕੇ ਕਹਿੰਦਾ ਨਵਾ ਦਿੰਨੇ ਆ, ਹਨਾ?
ਨਵਾ ਦਿੰਨੇ ਆ, ਨਵਾ ਦਿੰਨੇ ਆ ਰੋਜ਼ਾਨਾ ਸਾਰੀਆਂ ਵੀ ਤੇਰੇ ਸਾਹਮਣੇ ਹੁਣ ਵੀ ਨਵਾਈਆਂ ਖੜੀਆਂ।
ਗੱਲ ਪੱਕੀ ਹੈ।
ਹਾਂ, ਸਣੇ ਕੱਟਾ ਵੀ ਨਵਾਇਆ ਖੜਾ।
ਅੱਛਾ, ਚੜ੍ਹਦੀ ਕਲਾ ਵਾਲਾ ਕੰਮ ਆ ਮਿੱਤਰੋ।
ਅਸੀਂ ਹੁਣ ਤੜਕੇ ਸੱਤ ਵਜੇ ਨਵਾ ਦਿੰਦੇ।
ਤੁਹਾਨੂੰ ਮੈਂ ਦੱਸਾਂ ਗੱਲ, ਮੈਂ ਇਹਨਾਂ ਦੀ ਵੀਡੀਓ ਬਣਾਉਂਦਾ, ਮੈਂ ਕਹਿੰਦਾ ਵੀ ਆਪਾਂ ਹਨਾ ਲਾਸਟ ਤੇ ਮੈਂ ਇਹੀ ਗੱਲ ਕਹਿਣਾ ਵੀ ਮਕਸਦ ਕੀ ਸੀ ਵੀਡੀਓ ਬਣਾਉਣ ਦਾ, ਵੀ ਕਾਰਨ ਆਮ ਕਿਸਾਨ ਦੇ ਘਰੇ ਆਪਾਂ ਵੀਹ ਤੋਂ ਪੱਚੀ ਕਿਲੋ ਵਾਲੀ ਮੱਝ ਦਿਖਾਉਣ ਦਾ ਮਤਲਬ ਇਹੀ ਹੈ ਵੀ ਕਿਸਾਨ ਦੇ ਘਰੇ ਆਮ ਖੜੀ ਆ, ਕਿਸੇ ਬਰੀਡਰਾਂ ਦੇ ਕੋਲੇ ਚਲੋ ਆਪਾਂ ਮੰਨਦੇ ਆ ਜਿਹੜੇ ਮਿਹਨਤਾਂ ਕਰੀ ਜਾਂਦੇ ਉਹਨਾਂ ਦੇ ਕਿੱਲਿਆਂ ਦੇ ਤਾਂ ਖੜੀਆਂ ਤੁਸੀਂ ਦੇਖੀਆਂ ਹੋਣਗੀਆਂ, ਤੇ ਅੱਜ ਆਪਣੇ ਪਿੱਛੇ ਖੜੀ ਆ ਆਮ ਪਸ਼ੂ ਪਾਲਕ ਵੀਰ ਨੇ ਇਹ, ਤੇ ਆਮ ਪਸ਼ੂ ਪਾਲਕ ਵੀਰ ਤੋਂ ਇੱਕ ਆਮ ਜੇ ਘਰ ਦੇ ਮੁੰਡੇ ਨੂੰ ਇਹਨਾਂ ਨੇ ਕੱਟਾ ਵੀ ਦਿੱਤਾ।
ਹਾਂ
ਮੈਂ ਇਹ ਗੱਲ ਕਹਿਣਾ ਵੀ ਗਿਫਟ ਹੀ ਮੰਨੇ ਇਹ, ਠੀਕ ਹੈ, ਗਿਫਟ ਮੰਨੇ, ਕੋਈ ਮਤਲਬ ਸੌਦੇਬਾਜ਼ੀ ਵਾਲੀ ਗੱਲਬਾਤ ਨਹੀਂ ਰਹੀ।
ਹਾਂ ਹਾਂ, ਨਾ ਨਾ
ਬਾਕੀ ਸਾਰੇ ਜਿਹੜੇ ਹੈਗੇ ਮੱਝ ਦੇ ਸ਼ਾਟ ਤੇ ਕੱਟੇ ਦੇ ਸ਼ਾਟ ਵਿੱਚ ਹੋਣਗੇ। ਵੀਡੀਓ ਤੁਹਾਨੂੰ ਕਿਵੇਂ ਲੱਗੀ ਹਨਾ? ਤੇ ਬਾਪੂ ਜੀ ਕੁਝ ਹੋਰ ਕਹਿਣਾ ਚਾਹੁੰਦੇ ਹੋ ਦਿਲ 'ਚ ਜੇ ਕੋਈ
ਨਾ ਜੀ, ਬਸ ਠੀਕ ਹੈ।
ਬਾਕੀ ਆਹ ਦੋ
ਹੋਵੇ?
ਨਾ, ਦੋ ਮਹੀਨੇ ਦੁੱਧ
ਮਹੀਨੇ ਪਹਿਲਾਂ ਹਟਦੀ ਹੈ ਜੀ, ਸੂਣ ਤੋਂ
ਦੋ
ਪਹਿਲਾਂ ਹਟਦੇ,
ਦਸ ਕਿੱਲੋ ਤੋਂ ਡਰਾਈ ਹੁੰਦੀ
ਦੋ ਮਹੀਨੇ ਪਹਿਲਾਂ ਹਟਦੀ ਹੈ ਦੁੱਧ।
ਦੋ ਮਹੀਨੇ ਪਹਿਲਾਂ ਹਟੂਗੀ,
ਹੈਗੀ,
ਦੋ ਮਹੀਨੇ।
ਦੋ ਮਹੀਨੇ ਦੋ ਦੋ ਦੋ
ਤੇ ਦੁੱਧ ਉਦੋਂ ਕਿੰਨਾ ਹੁੰਦਾ?
ਦਸ ਕਿਲੋ।
ਦਸ ਕਿੱਲੋ ਹੀ ਹੁੰਦਾ, ਉਦੋਂ ਅਸੀਂ ਛੱਡ ਦਿੰਦੇ ਹਾਂ।
ਦਸ ਕਿਲੋ ਦੁੱਧ ਹੁੰਦਾ ਮਿੱਤਰੋ ਜਦੋਂ ਸੂਣ ਤੋਂ ਦੋ ਮਹੀਨੇ ਮਤਲਬ ਰਹਿੰਦੇ ਹੁੰਦੇ ਆ ਹਨਾ।
ਹਾਂ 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 ਹਾਂ, ਦੁੱਧ ਵੀ ਮਤਲਬ ਦੇ
ਇਹ ਵੱਡੀ ਖਾਸੀਅਤ ਹੈ ਇਹਦੇ 'ਚ। ਤੇ ਇਹ ਬਾਪੂ ਫਿਰ ਮੈਨੂੰ ਐਂ ਦੱਸ, ਇਹ ਆਪ ਕਿਹੜੇ ਸੀਮਨ ਦੀ ਹੈ ਕੋਈ ਪਤਾ?
ਸੀਲ ਬਹੁਤ ਆ ਜੀ।
ਇਹ ਜੀ। ਹੁਣ ਸਾਨੂੰ ਤਾਂ ਜਦੋਂ ਲਿਆਂਦੀ ਹੈ ਤਾਂ ਮੂਰਾ ਨਸਲ ਦੀ ਆਖੀ ਜਾਂਦੀ ਹੈ।
ਮੋਹਰਾ ਨਸਲ ਦੀ, ਗੱਲ ਪੱਕੀ ਹੈ, ਮੋਹਰਾ ਨਸਲ ਹੀ ਚੱਲਦੀ ਆ ਹੁਣ ਜਿਹੜੀ ਚੰਗਾ ਦੁੱਧ ਕੱਢ ਜੇ ਹਨਾ।
ਹਾਂ, ਵੀ ਮੋਹਰਾ ਨਸਲ ਦੀ। ਹਾਂ ਹਾਂ ਹਾਂ, ਅਸੀਂ ਲਿਆਂਦੀ ਹੈ ਮਤਲਬ ਹਿਸਾਰ ਯੂਨੀਵਰਸਿਟੀ ਦੀ, ਇੱਧਰ ਦੀ ਮੈਂ ਹੈ।
ਇੱਧਰ ਦੀ ਹਿਸਾਰ
ਹਾਂ
ਇਹ ਹੈ
ਦੀ ਹੈ।
ਹਾਂ, ਹਰਿਆਣੇ ਤੋਂ ਮੈਂ ਆਈ ਹੈ।
ਆਪਾਂ ਕਹਿ ਸਕਦੇ ਹਾਂ ਜਿਵੇਂ ਮੰਨ ਕੇ ਚੱਲ ਤੁਹਾਨੂੰ ਵੀ ਚੱਲ ਇਹਨਾਂ ਨੂੰ ਉਹਦੇ ਮੈਂ ਆ ਮੁੰਡੇ ਤੇ ਅਸੀਂ ਪੁੱਛਿਆ ਸੀਗਾ ਕਿੱਥੋਂ ਮੱਝ ਆਈ ਆ, ਠੀਕ ਆ ਨਾ।
ਹਾਂ ਹਾਂ, ਠੀਕ ਹੈ,
ਉਹ ਇਹ ਮੱਝ ਮੰਨ ਕੇ ਚੱਲ ਆਮ ਨੋਰਮਲ ਘਰੇ ਸੀਗੀ, ਉਹਨਾਂ ਕੋਲੇ ਸੱਤ ਅੱਠ ਪੌੜੀਆਂ ਉੱਪਰ ਚੜ੍ਹਦੀ ਸੀ ਮੱਝ, ਜਿਵੇਂ ਆਪਾਂ ਪੌੜੀਆਂ ਚੜ੍ਹਦੇ ਹੁੰਦੇ ਆ
ਅੱਛਾ,
ਬੰਦਿਆਂ ਤੱਕ ਮੈਂ ਨਾ ਸੱਤ ਪੌੜੀਆਂ ਤੇ ਚੜ ਗਈ।
ਫੇਰ ਅੰਦਰ ਜਾਂਦੀ ਸੀ।
ਉਹ ਬੁੜੀ ਆਦੀ ਵੀ ਤੁਸੀਂ ਉੱਥੇ ਲੈ ਜਾਓ ਜਿੱਥੇ ਪੱਤਾ ਖੇਡਦੇ ਆ, ਬਾਗੜੀ ਆਖ ਦਿੰਦੇ ਆ।
ਹਾਂ
ਅਸੀਂ ਉੱਥੇ ਲੈ ਗਏ। ਮੈਂ ਮੈਂ ਕਿਹਾ ਇੱਥੇ ਕਿਵੇਂ ਚੜੂਗੀ?
ਅਸੀਂ ਆਖਿਆ ਚੜਾਵਾਂਗੇ ਕਿੱਥੋਂ ਦੀ?
ਹਾਂ,
ਪਿਕਅਪ ਭੈਣ ਨਹੀਂ ਉਹ ਐ ਲੱਗ ਗਈ ਜਾ ਕੇ, ਤੇ ਇਹ ਭੈਣਾਂ ਨੇ ਪੌੜੀਆਂ ਉੱਥੋਂ ਦੀ ਚੜ੍ਹ ਗਈ, ਉਹਦੇ ਉੱਤੇ ਥੜੇ ਤੇ ਰਾਮਦਰੀ ਨੇ ਮੈਂ ਚੜ੍ਹ ਗਈ।
ਅੱਛਾ, ਵਿੱਚ ਚੜ ਗਈ, ਕਮਾਲ ਦੀ ਗੱਲ ਹੈ।
ਹੋਰ
ਤੇ ਉਹ ਚੱਲ ਮਜਬੂਰੀ ਨਾਲ ਕਰਕੇ ਵੇਚਤੀ। ਪਹਿਲੇ ਸੂਏ ਮੈਂ ਨੇ ਇੱਕੀ ਕੁਛ ਇਹਨਾਂ ਕੋਲੇ ਸਰਟੀਫਿਕੇਟ ਵੀ ਪਿਆ ਗਾ, ਪਹਿਲੇ
ਹਾਂ,
ਉਹ ਪਹਿਲਾਂ ਵਾਲਾ ਪਿਆ ਸਾਡੇ ਕੋਲ।
ਸੂਏ ਇਹਨੇ ਚਵਾਈ ਕਰਾਈ ਆ,
ਪਿਆ ਹੈਗਾ ਇੱਕੀ
ਹਾਂ,
ਠੀਕ ਆ ਨਾ। ਦੂਜੇ
ਕਿਲੋ, ਉਹ ਮੈਨੂੰ ਦਿਖਾਇਓ।
ਇੱਕ ਇੱਕ ਕਿਲੋ ਸੱਤ ਸੌ ਪਿਆ ਨਾ ਕਰੇ
ਹਾਂ ਦੂਜੇ ਸੂਏ ਇਹਨਾਂ ਕੋਲੇ ਮੱਝ
ਹਾਂ ਹਾਂ
ਹੈ।
ਆ ਗਈ, ਇਹਨਾਂ ਨੇ ਕੋਈ ਚਵਾਈ ਨਹੀਂ ਕਰਾਈ।
ਹਾਂ,
ਤੀਜੇ ਸੂਏ ਚੱਲ ਆਪਣੀ ਗਾਹਾਂ ਹੁਣ ਐਤਕੀ ਜਾਣ ਪਛਾਣ ਹੋ ਗਈ ਇਹਨਾਂ ਨਾਲ ਰਿਸ਼ਤੇਦਾਰੀ ਦਾ ਕਰਕੇ, ਹੁਣ ਵੀ ਆਪਾਂ ਇਹਨਾਂ ਨੂੰ ਕਹਿਣਾ ਮੈਂ ਇਹਦੀ ਚਵਾਈਆਂ ਕਰਾਓ, ਲੰਮਾ ਟਾਈਮ ਦੁੱਧ ਦਿੰਦੀ ਆ, ਦਸ ਕਿਲੋ ਤੋਂ ਮੈਂ ਹੁਣ ਛੱਡਣੀ ਪੈਂਦੀ ਆ।
ਠੀਕ ਹੈ, ਚੰਗਾ ਰਿਕਾਰਡ ਬਣੂ।
ਚੰਗੇ ਰਿਕਾਰਡ ਵਾਲੀ ਮੈਂ ਆ ਗਈ, ਆਉਣ ਵਾਲੇ ਦੇ ਵਧੀਆ ਸੀਮਨ ਲਵਾਓ, ਆਪਦਾ ਪ੍ਰੋਪਰ ਰਿਕਾਰਡ ਰੱਖੋ ਹਨਾ।
ਠੀਕ ਹੈ।
ਵੀ ਕਹੇ ਨੂੰ ਹਰੇਕ ਕਹਿੰਦਾ ਮੇਰੀ ਵੀਹ ਕਿਲੋ ਕੱਢਦੀ ਆ, ਮੇਰੀ ਪੱਚੀ ਕੱਢਦੀ ਆ, ਉਦੋਂ ਪਤਾ ਲੱਗਦਾ ਜਦੋਂ ਕੋਈ ਲੈਬ ਚਵਾਈਆਂ ਹੁੰਦੀਆਂ, ਮੇਲਿਆਂ ਤੇ ਕੱਢਦੀ ਆ, ਰਿਕਾਰਡ ਬਣਦੇ ਨੇਗੇ,
ਆਈ ਆ ਜਾਓ ਤੁਸੀਂ, ਅਸੀਂ ਘਰੇ ਵੀਡੀਓ ਬਣਾਈ ਹੈ।
ਹਾਂ, ਇਹ ਸਹੀ ਗੱਲ ਹੈ, ਸਹੀ।
ਠੀਕ ਹੈ ਨਾ। ਹੁਣ ਆਪਾਂ ਕੱਟਾ ਇਹ ਮਾਰੀ ਲੈਤਾ ਵੀ ਚੱਲ ਕੋਈ ਉਹ ਨਹੀਂ, ਆਪਾਂ ਨੂੰ ਪਤਾ ਵੀ ਪੱਚੀ ਛੱਬੀ ਕਿਲੋ ਵਾਲੀ ਮੈਂ ਦਾ ਕੱਟਾ, ਠੀਕ ਹੈ ਨਾ, ਆਮ ਬੰਦਿਆਂ ਕੋਲ ਕੋਈ ਝੂਠ ਵਾਲੇ ਨਹੀਂ। ਉਹ ਡਾਕਟਰ ਨੂੰ ਵੀ ਉੱਥੇ ਪੁੱਛਿਆ ਸੀ, ਉਹ ਕਹਿੰਦਾ ਵੀ ਐਚ ਐਲ ਡੀ ਬੀ ਦਾ ਲਾਇਆ ਹੋਇਆ ਹੈਗਾ।
ਹਾਂ, ਠੀਕ ਹੈ।
ਪਹਿਲੇ ਸੂਏ ਦੀ ਮੈਂ ਇਹਨਾਂ ਨੂੰ ਕਹਿ ਕੇ ਚਵਾਈ ਕਰਾਤੀ ਸੀ, ਦੂਜੇ ਸੂਏ ਉਹਨਾਂ ਨੇ ਵੇਚਤੀ, ਇਹਨਾਂ ਨੇ ਨਹੀਂ ਕਰਾਈ।
ਆਹੋ ਆਹੋ,
ਤੀਜੇ ਸੂਏ ਐਤਕੀ ਮੰਨ ਕੇ ਚੱਲ ਉੱਥੇ ਆਪਣੇ ਮੇਲੇ ਤੇ ਚਵਾਈ ਹੋ ਗਈ। ਹੁਣ ਇਹਨਾਂ ਨੂੰ ਕਿਹਾ ਵੀ ਹੁਣ ਮੈਂ ਇਹਨੂੰ ਤੁਸੀਂ ਦੋ ਮਹੀਨਿਆਂ ਦੇ ਨੇੜੇ ਹੋ ਗਈ, ਉੱਪਰ ਹੋ ਗਈ ਸੂਈ ਨੂੰ, ਵੀ ਤੁਸੀਂ ਹੁਣ ਇਹਦੀ ਮੈਂ ਦੀ ਲੈਬ ਚਵਾਈ।
ਦੁਬਾਰੇ ਫੇਰ ਵੀ ਵੀਹ ਪੱਚੀ ਕਿਲੋ ਤੇ ਪੱਚੀ ਕਿਲੋ ਤੇ ਕਰਕੇ ਫਿਰ।
ਹਾਂ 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 ਵਗ ਜਾਂਦੀ ਹੈ ਜੀ। ਹੁਣ ਇਹ ਦੱਸ ਦੇਣਗੇ ਸ਼ਾਮ ਨੂੰ ਦਾਣਾ ਥੋੜ੍ਹਾ ਜਿਹਾ ਵਧਾ ਦਈਏ, ਸਵੇਰ ਨੂੰ ਕਿੱਲੋ ਦੁੱਧ ਵੱਧ ਜਾਂਦੀ ਆ, ਠੀਕ ਹੈ ਨਾ।
ਹਾਂ, ਠੀਕ ਹੈ।
ਹੁਣ ਨਾਰਮਲ ਦੋ ਢਾਈ ਕਿੱਲੋ ਤੇ ਮੰਨ ਕੇ ਚੱਲ ਵੀ ਸਵੇਰੇ ਪਾਉਂਦੇ ਨੇ ਦੋ ਢਾਈ ਕਿੱਲੋ, ਸ਼ਾਮ ਨੂੰ ਪਾਉਂਦੇ ਨੇ, ਹੁਣ ਇੱਕੀ ਕਿੱਲੋ ਮੰਨ ਕੇ ਚੱਲ, ਠੀਕ ਹੈ ਨਾ।
ਜੇ ਚਾਰ ਸੌ ਗ੍ਰਾਮ ਚਾਰ ਕਿਲੋ
ਤੇ ਦਾਣਾ ਕਿੰਨਾ? ਇੱਕ
ਤੇ
ਦੁੱਧ ਚਾ
ਮਿੰਟ ਬਾਪੂ ਗੱਲ ਸੁਣ, ਦੋ ਢਾਈ ਕਿਲੋ ਨਾਲ ਤਾਂ ਵੀਹ ਜਾਂ ਚਾਰ ਕਿਲੋ ਦਾਣੇ ਨਾਲ ਕਿਵੇਂ ਕੱਢ ਦੂਗੀ ਯਾਰ, ਮਾਰੀ ਜਾਂਦਾ ਸੀਰਿਆ।
ਆ ਬਾਪ ਬਾਪੂ ਬਾਪੂ ਨੂੰ ਪੁੱਛ ਲਓ ਤੁਸੀਂ ਕਿੰਨਾ ਪਾਉਂਦੇ ਹੋਗੇ
ਬਾਪੂ ਦਾਣਾ ਦੱਸ ਕਿੰਨਾ ਪਾਉਣਾ ਤੂੰ?
ਦਾਣਾ ਹੁਣ ਹੁਣ ਦਾਣਾ ਪਾਉਣੇ ਅਸੀਂ ਸੱਤ ਕਿਲੋ।
ਹਾਂ ਹਾਂ, ਲੈ ਗੱਲ ਗੱਲ ਸੱਤ ਕਿਲੋ
ਦੋਨਾਂ ਟਾਈਮਾਂ ਦਾ।
ਹਾਂ, ਦੋਨਾਂ ਟਾਈਮਾਂ ਦਾ,
ਦੋਨਾਂ ਟਾਈਮਾਂ ਦਾ,
ਪਤਾ ਨਹੀਂ ਸੀ ਦੋਵਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ, ਦੋਨਾਂ ਟਾਈਮਾਂ ਦਾ।
ਠੀਕ ਆ, ਦੋਵਾਂ ਟਾਈਮਾਂ ਦਾ ਸੱਤ ਕਿਲੋ ਦਾਣਾ।
ਹਾਂ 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 ਮੇਥੇ, ਵੜੇਵੇਂ, ਵੜੇਵੇਂ ਦੀ ਖਲ ਤੇ ਕਣਕ ਦਾ ਦਲੀਆ
ਹਾਂ, ਬੜੇਵੇਂ। ਹਾਂ, ਅੱਛਾ,
ਛੋਲੇ
ਤੇ ਛੋਲਿਆਂ ਦੀ ਦਾਲ।
ਛੋਲਿਆਂ ਦੀ ਦਾਲ, ਬਸ ਠੀਕ ਹੈ। ਤੇ ਲੈ ਭਈ ਵੀਡੀਓ ਜ਼ਿਆਦਾ ਲੰਮੀ ਨਾ ਕਰੀਏ ਆਪਾਂ, ਲਾਸਟ ਤੱਕ ਬਣੇ ਰਹਿਣ ਵਾਸਤੇ ਤੁਹਾਡਾ ਦੋਸਤੋ ਧੰਨਵਾਦ। ਤੇ ਦੋਨਾਂ ਪਰਿਵਾਰਾਂ ਨੂੰ ਹਨਾ ਵਾਧਾ ਕਰੇ, ਇਹਨਾਂ ਕੋਲੇ ਪੈਸੇ ਆਏ ਆ, ਇਹਨਾਂ ਦੇ ਪੈਸੇ ਚੰਗੇ ਥਾਂ ਤੇ ਲੱਗਣ।
ਜੇ ਅਸੀਂ ਛੇ ਜੇ ਜੇ ਅਸੀਂ ਛੇ ਕਿਲੋ ਵੰਡ ਪਾ ਦਈਏ ਨਾ ਮੈਂ ਇਹਨੂੰ ਟਾਈਮ ਦਾ, ਤੇ ਦੁੱਧ ਮੈਨੂੰ ਤਾਂ ਸਤਾਈ ਅਠਾਈ ਕਿਲੋ ਉਨੱਤੀ ਕਿਲੋ ਦੁੱਧ ਨੂੰ ਹੱਥ ਮਾਰੇ ਮੈਂ।
ਹਾਂ,
ਹਾਂ ਹਾਂ ਕਪਾ ਕਰਾ ਦਿਆਂ, ਕਰਾ ਦਿਆਂਗੇ, ਕਰਾ ਦਿਆਂ, ਕਰਾ ਦਿਆਂ।
ਮਾਰੂਗੀ ਫਿਰ ਪਾ, ਫਿਰ ਆਪਾਂ ਕਰਾਵਾਂਗੇ ਚੰਗਾ ਘਰ ਮਿਹਨਤ, ਫਿਰ ਆਪਾਂ ਦੇਖਦੇ ਹਾਂ ਝੱਟ ਹਨਾ।
ਫੇਰ ਹੀ ਪਤਾ ਲੱਗੂ ਨਾ, ਆਪਾਂ ਤਾਂ ਕਹਿਣਾ ਵੀ ਚਬਾਓ ਹਨਾ, ਚਬਾਈ ਕਰਾ ਕੇ ਫੇਰ ਹੀ ਮੰਨ ਕੇ ਚੱਲ ਵੀ ਇਹ ਜੇ ਹੁਣ ਇਹਦਾ ਮਕਸਦ ਕੋਈ ਹੋਣੀ ਸੀ, ਚੱਲ ਆਪਾਂ ਲੈ ਲਿਆ ਕੋਈ ਕੱਟੇ ਦਾ ਹੁਣ ਸੀ ਵੀ ਇਹੀ ਸੀ ਵੀ ਚੰਗੇ, ਠੀਕ ਆ ਨਾ, ਪਸ਼ੂ ਨੂੰ ਦਿਖਾਇਆ ਜਾਵੇ।
ਤੇ ਸੀਰੇ ਬਾਈ,
ਹੁਣ ਰਾਮਨ ਨੂੰ ਫੋਨ ਕਰਿਆ ਸੀ ਵੀ ਬਾਈ ਯਾਰ ਐਂ ਕਰਕੇ ਚੰਗੀ ਮੈਂ ਆਪਾਂ ਇਹਨਾਂ ਦੀ ਵੀਡੀਓ ਬਣਾਵਾਂਗੇ, ਠੀਕ ਆ ਨਾ।
ਹੂੰ ਹੂੰ ਇਹ ਸਹੀ ਗੱਲ ਹੈ,
ਤੇ ਬਣਾਈ ਵੀ ਆਉਣ ਵਾਲੇ ਟਾਈਮ ਹੁਣ ਮੂਹਰੇ ਹੀ ਪਤਾ ਲੱਗਿਆ ਹਨਾ, ਜਿਹੜੇ ਪਸ਼ੂ ਪਾਲਕ ਨੇ ਵੀ ਆਪਾਂ ਚੰਗੇ ਪਸ਼ੂ ਰੱਖੀਏ, ਠੀਕ ਆ ਨਾ। ਚੰਗੀ ਬਾਹਲਿਆਂ ਤੋਂ ਦੋ ਚਾਰ ਰੱਖਣਾ, ਜਿਹਨੇ ਦੋ ਰੱਖ ਲਓ, ਚੰਗੀਆਂ ਮਈਆਂ ਰੱਖ ਲਓ ਹਨਾ, ਠੀਕ ਹੈ ਨਾ।
ਸਹੀ ਗੱਲ ਹੈ।
ਵੀ ਹਾਂ ਸੀਮਨ ਤੇ ਹੁਣ ਅੱਜ ਕੱਲ੍ਹ ਠੱਗੀ ਵਾਲਾ ਚੱਲ ਰਿਹਾ, ਉਸ ਮਾਰੇ ਨੇ ਆਪਣੇ ਕੋਲ ਹੁਣ ਦਸ ਬਾਰਾਂ ਪਸ਼ੂ ਨੇ ਘਰੇ, ਆਪਾਂ ਇਸ ਮਾਰੇ ਨਹੀਂ ਲੈਤਾ, ਠੀਕ ਹੈ ਨਾ, ਵੀ ਕੋਈ ਆਮ ਕੋਈ ਝੂਠ ਮਾਰਨ ਵਾਲੇ ਹੋਰ ਬੰਦੇ ਨਹੀਂ ਗੇ, ਠੀਕ ਹੈ ਨਾ।
ਸੀਮਨ ਤੇ ਯਾਰ ਮੈਂ ਕਹਿੰਦਾ ਵੀ ਧਿਆਨ ਦੇਣਾ ਚਾਹੀਦਾ। ਹੂੰ, ਠੀਕ ਹੈ,
ਕੋਈ ਇਹਨਾਂ ਨੇ ਕੱਟੇ ਦਾ ਪਿਓ ਦਾ ਨਹੀਂ ਆਪਾਂ ਨੂੰ ਕੋਈ ਝੂਠ ਮਾਰਿਆ, ਉਹ ਨਹੀਂ ਕਰਿਆ ਐਚ ਐਲ ਡੀ ਬੀ ਦਾ, ਠੀਕ ਹੈ ਨਾ। ਡਾਕਟਰ ਨੂੰ ਪੁੱਛਿਆ ਸੀ ਵੀ ਮੱਝ ਕਿਹੜੇ ਸੀਮਨ ਦੀ ਆ, ਉਹ ਕਹਿੰਦਾ ਭਰਾਵਾ ਅਸੀਂ ਐਚ ਐਲ ਡੀ ਬੀ ਦਾ ਤੀਹ ਰੁਪਈਆਂ ਵਾਲਾ ਸੀਮਨ ਵਰਤਦੇ ਹਾਂ, ਠੀਕ ਹੈ ਨਾ।
ਨਹੀਂ ਲੋਟ ਆ ਤੀਹ ਰੁਪਈਆਂ ਦਾ।
ਹਾਂ ਐਚ ਐਲ ਡੀ ਬੀ ਦੇ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਠੀਕ ਹੈ ਨਾ, ਵੀ ਇੰਨਾ ਆਪਾਂ ਧਿਆਨ ਨਹੀਂ ਦਿੱਤਾ।
ਠੀਕ ਹੈ।
ਜਿਹੜਾ ਬੰਦਾ ਇੱਧਰ ਨੂੰ ਥੋੜ੍ਹਾ ਜਿਹਾ ਬਰੀਡਿੰਗ ਵੱਲ ਕਰਦਾ ਉਹ ਧਿਆਨ ਦਿੰਦਾ ਗਾ।
ਵੀ ਕਹਿਣ ਤੋਂ ਬਾਅਦ ਮੇਰਾ ਵੀ ਬਸ ਇਹੀ ਸੀ ਸੀਰਾ ਵੀ ਬਰੀਡਿੰਗ ਦੇ ਉੱਤੇ ਧਿਆਨ ਦਿਓ ਜਿੰਨਾ ਕਿ ਤੁਸੀਂ ਦੇ ਸਕਦੇ ਹੋ।
ਹਾਂਜੀ ਹਾਂਜੀ
ਤੇ ਤੈਨੂੰ ਸੀਰਾ ਭਾਈ ਵਾਧਾ ਕਰੇ, ਠੀਕ ਹੈ।
ਠੀਕ ਹੈ ਨਾ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਹਾਂ ਜਿਹੜਾ ਤੁਸੀਂ ਅੱਜ ਸਾਨੂੰ ਇੱਥੇ ਮੌਕਾ ਦਿੱਤਾ।
ਅਸੀਂ ਤਾਂ ਆਪ ਇਹਨੇ ਇਹਨਾਂ ਨੂੰ ਵਾਧਾ ਕਰੇ ਵਿਚਾਰੇ ਨੂੰ ਹੈਂ। ਹਾਂ ਹਾਂ।
ਤੇ ਸਾਰੇ ਵੀਰਾਂ ਦਾ ਮੈਂ ਫੇਰ ਤੁਹਾਡੇ ਤੋਂ ਦੁਬਾਰਾ ਧੰਨਵਾਦ ਕਰਦਾ ਜੀ, ਇੱਥੇ ਜਿਹੜਾ ਤੁਸੀਂ ਸਾਨੂੰ ਸੱਦ ਕੇ ਹਨਾ ਤੁਹਾਡਾ ਇੰਨਾ ਚੰਗਾ ਜਾਨਵਰ ਦਿਖਾਉਣ ਦਾ ਮੌਕਾ ਦਿੱਤਾ। ਤੇ ਠੀਕ ਹੈ ਵੀ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ।